ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਠਾਕ ਜੋ?
ਹਾਂਜੀ।
ਤਾਂ ਪਹਿਲਾਂ ਵੀਰ ਜੀ ਆਪਣਾ ਐਡਰੈਸ।
ਜਸ ਵੀਰ ਜੀ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਦੇ।
ਹਾਂਜੀ ਹਾਂਜੀ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ।
ਤੇ ਕੀ ਅੱਜ ਵੈੜ ਦੀ ਡਿਟੇਲ ਜੋ?
ਇਹ ਵੀਰ ਜੀ ਤਿੰਨਾਂ ਮਹੀਨੇ ਦੀ ਵੈੜ ਗੱਭਣ ਆ ਤੇ ਬਾਰਾਂ ਕਿਲੋ ਦੁੱਧ ਆ।
ਹਾਂਜੀ, ਬਾਰਾਂ ਕਿਲੋ ਦੁੱਧ, ਤਿੰਨਾਂ ਮਹੀਨੇ ਚੈੱਕ ਪਾਸ ਆ,
ਚੈੱਕ ਪਾਸ, ਜਿਹੜਾ ਮੇਰਾ ਵੀਰ ਮਰਜੀ ਡਾਕਟਰ ਲੈ ਕੇ ਚੈੱਕ ਪਾਸ ਕਰ ਸਕਦਾ। ਚੈੱਕ ਪਾਸ ਹੋਈ ਆ।
ਚੈੱਕ ਪਾਸ ਤੇ ਮਿਲਦੀ ਦੋਵੇਂ ਟਾਈਮ ਇਦਾਂ ਹੀ ਆ।
ਦੋਵੇਂ ਟਾਈਮ ਇਦਾਂ ਪਹਾੜੇ ਤੇ ਮਿਲਦੀ ਆ ਤੇ ਬਾਰਾਂ ਕਿਲੋ ਦੁੱਧ, ਗਿਆਰਾਂ ਕਿਲੋ ਦੀ ਗਰੰਟੀ ਦੇਵਾਂ।
ਹਾਂਜੀ, ਤੇ ਸੱਜਰ ਦਾ ਕੀ ਰਿਕਾਰਡ ਰਿਹਾ?
ਸੱਜਰੇ ਵੈੜ ਹੁਣ ਸਾਡੇ ਕੋਲ ਲੇਬਰ ਥੋੜੀ ਘਟ ਗਈ, ਪਸ਼ੂ ਦੁੱਧ ਘਟ ਗਏ, ਮੀਂਹ ਬੜੇ ਪਏ ਆ।
ਹਾਂਜੀ ਹਾਂਜੀ,
ਇਹ ਸੱਜਰ ਵੈੜ ਨੇ ਚੌਵੀ ਪੰਜੀ ਲੀਟਰ ਦੁੱਧ ਦਿੱਤਾ ਹੈ।
ਪੂਰੀ ਫੁੱਲ ਸਾਈਜ਼ ਵੱਡੀ,
ਐਰਕਾ ਦੂਜੇ ਸੂਏ ਸੂਗੀ ਹੁਣ ਐਰਕਾ।
ਦੂਜਾ ਸੂਆ ਸੂਗੀ, ਪਹਿਲਣ ਵੈੜ ਆ, ਬਹੁਤ ਹੀ ਵੱਡੀ ਵੈੜ।
ਹਾਂਜੀ, ਪਹਿਲਣ ਵੈੜ
ਚਲ ਖੋਲੋ ਫਿਰ ਮਾੜੀ ਜੀ ਵੀਰ ਜੀ, ਖੋਲ ਕੇ ਵਿਖਾ ਦਿਓ,
ਖੋਲੀ ਮੜੀ ਵੀਰ,
ਖੋਲ ਕੇ ਵਿਖਾਇਆ ਨਗਾ ਵੀਰ। ਵੇਖੋ ਵੈੜ ਫਾਰਮ ਵਾਲੀ ਵੱਡੀ ਵੱਛੀ ਆ, ਤਿੰਨਾਂ ਮਹੀਨਿਆਂ ਦੀ ਚੈੱਕ ਪੈਸ। ਤੇ ਗਾਂ ਸੱਜਰ ਗਾਈ ਇੱਕ ਡੇਢ ਲੱਖ ਦੀ ਹੈਗੀ ਨਾ ਵੀਰ ਜੀ, ਲੱਖ ਤੋਂ ਤਾਂ।
ਲੱਖ ਤੋਂ ਤਾਂ ਵੀਰ ਵੈੜ ਆ। ਡੰਗਰ ਥੋੜੇ ਪਸ਼ੂ ਜ਼ਿਆਦਾ ਆ ਗਏ ਤਾਂ ਵਿੱਚ ਘਟਾਉਣੇ ਚਾਰ ਪੰਜ।
ਚਲੋ ਠੀਕ ਆ, ਆ ਖੋਲ ਦੋ ਮਾੜੀ ਜੀ ਵੀਰ ਜੀ।
ਹਾਂਜੀ
ਹੁਣ ਚੋਈ ਦੀ ਵੀਡੀਓ ਜਾ ਵੇਖੋ ਵੱਡੀ।
ਹਾਂਜੀ ਹਾਂਜੀ ਕੋਈ ਟਾਈਮ ਸਾਢੇ ਅੱਠ ਨੌ ਦਾ ਟਾਈਮ।
ਚੱਲ ਲੈ ਆਓ, ਲੈ ਆਓ।
ਫਿਰ ਉਸੇ ਬੰਦੇ ਨੂੰ
ਆ ਵੇਖ ਲਓ ਪੂਰੀ ਵੱਡੀ ਵੱਛੀ। ਹੁਣ ਕਿੰਨਾ ਦੁੱਧ ਦੱਸਿਆ ਜੋ?
ਹੁਣ ਦੁੱਧ ਬਾਰਾਂ ਕਿਲੋ, ਪਰ ਗਿਆਰਾਂ ਕਿਲੋ ਕਵਾਂਗੇ। ਪਰ ਜਿੰਨੇ ਦੀ ਵੀਰ ਵੈੜ ਦੇ ਦੇਣੀ ਨਾ, ਉਹ ਤੋਂ ਬਾਅਦ ਇਹਨੇ ਦੁੱਧ ਦੇ ਦੇਣਾ ਤੇ ਵਛੀ ਗਾਂ ਫੇਰ ਲੱਖ ਤੋਂ ਤਾਂ ਤਿਆਰ ਹੋਈ ਹੈ।
ਗਿਆਰਾਂ ਕਿਲੋ। ਹਾਂਜੀ ਹਾਂਜੀ, ਤੇ ਕਿੰਨੇ ਦੀ ਦੇ ਦੇਣੀ ਫਿਰ?
ਵਛੀ ਤੇ ਇਹੋ ਜਿਹੀ ਪੰਜਾਹ ਹਜ਼ਾਰ ਦੀ ਵੇਚ ਦੀ ਹੈ ਤੇ ਹਾਂ ਤੇ ਨਾ ਜਿਹੜਾ ਲੈਣਾ ਹੀ ਆ ਪੈਂਤੀ ਹਜ਼ਾਰ ਦੀ ਵੈੜ ਦਵਾ, ਪੈਂਤੀ ਹਜ਼ਾਰ ਦੀ ਹਾਂ ਨਾ ਹੀ ਆ।
ਹਾਂਜੀ, ਲੈਣਾ ਹੀ ਦੱਸਿਓ। ਪੈਂਤੀ ਤੋਂ ਕਰ ਦੋਗੇ ਮਾਨਤਾਨ? ਹਾਂ ਨਾ ਹੀ ਪੈਂਤੀ ਹਜ਼ਾਰ ਦੀ, ਪਰ ਬਹੁਤ ਵੱਡੀ ਵੈੜ ਆ।
ਮੈਂ ਨਾ ਵੀਰ ਇਹ ਤੋਂ ਬਾਅਦ ਵੈੜ ਦੇ ਦੁੱਧ ਦੇ ਦੇਣਾ ਠੰਡੀ ਫਿਰ ਵੇਖੋ। ਹਾਂਜੀ,
ਠੀਕ ਜੀ, ਆ ਠੰਡੀ ਸੀਸ ਲੱਗ ਗਿਆ ਤੇ।
ਚਵਾ ਚੂ ਬਹੁਤ ਚੰਗਾ, ਭਾੜਾ ਮਾੜਾ ਜਿਹਾ ਪਾਉਣਾ ਪੈਂਦਾ ਤਾਂ ਠੰਡੀ ਕੁਛ ਨਹੀਂ ਕਹਿੰਦੀ।
ਚਲੋ ਠੀਕ ਹੈ। ਤੇ ਦੂਜੀ ਵੈੜ ਦੀ ਕੀ ਡਿਟੇਲ ਆ?
ਦੂਜੀ ਵੈੜ ਇਹ ਵੀਰ ਜੀ ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਹੋ ਗਏ ਇਹਨੂੰ ਸੱਤ ਅੱਠ ਦਿਨ।
ਹਾਂਜੀ ਹਾਂਜੀ, ਉਹ ਬੱਚਾ ਵੀ ਲਿਆ ਵੀਰ।
ਦੁੱਧ ਸੋਲਾਂ ਕਿਲੋ ਆ, ਬੱਚਾ ਲਈ ਮੜਾ।
ਕਿੰਨਾ ਦੁੱਧ ਇਹਦੇ ਥੱਲੇ?
ਇਹ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਹੈ, ਸਤਾਰਾਂ ਕਿਲੋ ਪਰ ਸੋਲਾਂ ਲੀਟਰਾਂ ਦੀ ਗਰੰਟੀ ਦਵਾਂਗੇ।
ਸੋਲਾਂ ਸਤਾਰਾਂ ਕਿਲੋ। ਪਰ ਚੰਗੀ ਵੈੜ ਆ ਨਾ ਵੀਰ ਜੀ।
ਐਚ ਐਫ ਵੈੜ ਬਹੁਤ ਚੰਗੀ ਹੈ।
ਆਹ ਵੇਖੋ ਥਣ ਚੱਡਾ, ਨਾੜਾ ਨੂੜਾ ਚੈੱਕ ਕਰਿਓ। ਇਹ ਚੋਈ ਦੀਆਂ ਵੀਡੀਓ ਪਾਈ ਹੈ ਚੋਈਆਂ ਨਾ। ਉਹ ਕਰੀ ਵੀਰ ਬੱਚਾ, ਆਹ ਬੱਚਾ ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਆਏ ਤਾਂ ਪੁੱਠੀਆਂ ਪੁੱਠੀਆਂ ਨਾੜਾਂ ਮੜੀ। ਅੱਜ ਛੇਵਾਂ ਸੱਤਵਾਂ ਦਿਨ ਸੂਈ।
ਛੇਵਾਂ ਸੱਤਵਾਂ ਦਿਨ ਸੂਈ ਨੂੰ ਤੇ ਵੱਡੀ ਵੱਛੀ ਆ।
ਹੋਰ ਦੀ ਮੜੀ ਜੀ
ਤੋਰ ਦੋ ਤੋਰ ਦੋ, ਥੋੜੀ ਡਰਦੀ ਘਰ ਦੇ ਘਰ ਦੀਆਂ ਵੱਛੀਆਂ।
ਖੜੀ ਖੜੀ।
ਤੇ ਬੰਦੇ ਵੀਰ ਇੱਥੇ ਬੰਦੇ।
ਆਹ ਵੇਖ ਲਓ, ਕਿੰਨੇ ਕੁ ਦੁੱਧ ਤੱਕ ਚੱਲ ਜੂਗੀ ਵੀਰ ਜੀ ਇਹ?
ਦੁੱਧ ਚੰਗੀ ਮੇਰਾ ਕੋਈ ਸੇਵਾ ਵਾਲਾ ਵੀ ਲੈ ਜੇ ਤੇ ਬਾਈ ਤੇਈ ਕਿਲੋ ਦੁੱਧ ਦੇ ਦੇ, ਚਾਰੂ ਚੂਰੂ ਬੜੀ ਆ।
ਹਾਂਜੀ,
ਅਜੇ ਵੇਖੋ ਤੂੜੀ ਤੂੜੀ ਖਾਣ ਡੀਆਂ।
ਬਾਈ ਹਾਂ, ਪੱਠੇ ਘੱਟ ਆ ਥੋੜੇ ਜਿਹੇ।
ਹਾਂਜੀ,
ਤੇ ਇਹ ਕਿੰਨੇ ਦੀ ਦੇ ਦੇਣੀ ਜੋ?
ਇਹਦਾ ਵੀਰ ਜੀ ਮੁੱਲ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਮੰਗੀਏ ਤੇ ਸੱਤਰ ਹਜ਼ਾਰ ਚ ਮਾਨਤਾਨ ਕਰਦਾ, ਮਾਨਤਾਨ ਕਰਦਾ
ਹਾਂਜੀ, ਸੱਤਰ ਹਜ਼ਾਰ ਚੋਂ ਕਰ ਦੋਗੇ ਮਾਨਤਾਨ? ਤਾਂ ਆਹ ਵੇਖ ਲਓ, ਬਰੀਡ ਦੀ ਵੈੜ ਆ ਨਾਲ, ਪੈਂਹਠ ਦੀ ਦੇ ਦੇਣਗੇ ਵੀਰਾਂ ਦਾ।
ਪੈਂਹਠ ਦੀ ਦੇ ਦਾਂਗੇ। ਹਾਂ ਨਾ,
ਪਰ
ਇੱਕ ਵੱਛੀ ਆਪਣੇ ਕੋਲ ਚੰਗੀ ਬਰੀਡ ਦੀ।
ਹਾਂਜੀ, ਤੇ ਬਣੀ ਕੋਈ ਗਾਂ ਕੇ ਵੀਰ ਜੀ? ਨਹੀਂ ਅਜੇ
ਨਹੀਂ ਅਜੇ ਵੱਛੀ ਨੂੰ ਅਜੇ ਆਈ ਸੀ ਇੱਕ ਦੋ ਵਾਰੀ ਹੀਟ ਤੇ, ਪਰ ਅਜੇ ਕਰਾਈ ਨਹੀਂ ਹੈ।
ਕਰਾਈ ਨਹੀਂ, ਪਰ ਵੱਡੀ ਫਾਰਮ ਵਾਲੀ ਵੱਛੀ,
ਵੱਡੀ ਵੱਛੀ ਫਾਰਮ ਵਾਲੀ ਪਾਲੀ। ਉਹ ਵੱਡੀ ਵੈੜ ਦਿਖਾਓ ਤੇ ਸਾਰੇ ਚਾਲੀ ਕਿਲੋ ਦੁੱਧ ਦਿੱਤੀ ਆ।
ਉਹ ਵੱਡੀ ਵੈੜ ਦੀ।
ਹਾਂਜੀ, ਇਹਨੂੰ ਵੀਰ ਮਾੜੀ ਖੋਲੀ ਨੂੰ ਵੱਛੀ।
ਤੇ ਇਹ ਕਿੰਨੇ ਦੀ ਦੇ ਦੇ ਇਹ ਕਿੰਨੇ ਦੀ ਦੇ ਦੇਣੀ ਆ?
ਇਹ ਜਿੰਨੇ ਮਰਜ਼ੀ ਮੁੱਲ ਕਰੀਏ ਤੇ ਵੀਹ ਹਜ਼ਾਰ ਚ ਮਾਨਤਾਨ ਕਰਦਾ,
ਹਾਂਜੀ, ਵੀਹ ਹਜ਼ਾਰ ਚੋਂ ਕਰ ਦੋਗੇ ਮਾਨਤਾਨ?
ਪੰਦਰਾਂ ਦੀ ਦੇ ਦਾਂਗੇ। ਹਾਂ ਹਾਂਜੀ
ਪੰਦਰਾਂ ਦੀ ਦੇ ਦਾਂਗੇ। ਵੇਖ ਲਓ, ਪਰ ਵੱਛੀ ਜਿਹੜਾ ਵੀਰ ਲੈ ਗਿਆ ਸਾਂਭ ਲਈ ਨਾ, ਤਿਆਰ ਕਰ ਲਈ।
ਹਾਂਜੀ, ਚਾਲੀ ਕਿਲੋ ਦਾ ਦਿਖਾ ਲਓ, ਉਹਦੀ ਵੈੜ ਦਿਓ,
ਤੇ ਵੈੜ ਵੇਖ ਲਓ ਕਿੱਡੀ ਵੱਡੀ, ਝੋਲੀ ਵੇਖ ਲਓ ਕਿੱਡੀ ਆ, ਵੇਖ ਲਓ ਝੋਲੀ ਵੇਖ ਲਓ ਜੇ ਕਾਂਜੀ ਆ ਵੈੜ ਤੇ ਝੋਲੀ ਉਹ ਵਿਖਾਤੀ, ਉਹ ਵੱਡੀ ਵੈੜ ਦੀ।
ਆਹ ਉਹਦੀ ਦਿਖਾ ਲਓ ਵੱਡੀ ਗਾਈ ਨੂੰ। ਹਾਂਜੀ, ਪੰਤਾਲੀ ਕਿਲੋ ਦੁੱਧ ਦਿੰਦੀ ਹੈ ਯਾਰ,
ਤਾਂ ਵੇਖ ਲਓ ਵੱਛੀ ਵੱਡੀ, ਕਿੰਨਾ ਮੁੱਲ ਦੇ ਦੇਣੀ ਫਿਰ?
ਪੰਦਰਾਂ ਹਜ਼ਾਰ ਦੀ। ਹਾਂ ਨਹੀਂ,
ਪੰਦਰਾਂ ਦੀ ਵੀਰਾਂ ਦਾ ਹਾਂ ਨਾ ਹੀ ਆ। ਵੇਖ ਲਓ, ਪਰ ਵੱਛੀ ਜਦੋਂ ਤਿਆਰ ਹੋਈ ਢਾਈ ਤਿੰਨ ਲੱਖ ਦੀ ਆ, ਮੇਲੇ 'ਚ ਖਲੋਣ ਵਾਲੀ।
ਹਾਂਜੀ,
ਖੋਲ ਦੇ ਮਾੜੀ ਜੀ ਵੀਰ ਹੈ ਨੂੰ ਗੇਟ ਵੱਲ ਨੂੰ।
ਪਸ਼ੂ ਜ਼ਿਆਦਾ ਨਹੀਂ ਸਾਂਭੇ ਜਾਂਦੇ।
ਹਾਂ, ਨਹੀਂ ਜ਼ਿਆਦਾ ਸਾਂਭੇ ਨਹੀਂ ਜਾਂਦੇ। ਆਹ ਵੇਖੋ, ਪੂਰੀ ਵੱਡੀ ਵੈੜ ਆ।
ਅੱਗੋਂ ਦਿਖਾਓ ਮੂੰਹ ਬੰਦ ਖਾਓ ਤੁਹਾਨੂੰ।
ਨਹੀਂ ਨਹੀਂ, ਪੂਰੀ ਬਰੀਡ ਦੀ ਆ ਵੀਰ।
ਇਹਨੂੰ ਵੀ ਜੀ ਸੂਣ ਵਾਲੀ ਕਹਿ ਕੇ ਦਿਖਾ ਸਕਦੇ, ਵੇਖੋ ਇੰਨਾ ਤੇ ਚੱਡਾ ਥੱਲੇ ਹੁਣ ਫਿਰਦਾ ਹੀ ਆ ਤੇ
ਨਾਲ ਨਹੀਂ ਲੋਲ ਕਿੰਨਾ। ਹਾਂਜੀ ਹਾਂਜੀ, ਤੇ ਜੇ ਕੋਈ ਆਵੇ ਇਕੱਠੀਆਂ ਲੈ ਜਾ ਤਿੰਨ, ਕਰ ਦੋਗੇ ਮਾਨਤਾਨ?
ਕਰਦਾ ਕਿ ਮਾਨ ਤੈਨੂੰ ਵੀਰ ਛੋੜ ਛੂਟ ਕਰਦਾ।
ਚਲੋ ਵੀਰ ਜੀ, ਚਲੋ ਠੀਕ, ਸਤਿ ਸ਼੍ਰੀ ਅਕਾਲ।